ਦੋਸਤੋ, ਜੋ ਮੈਂ ਅੱਜ ਬਿਜ਼ਨਸ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ, ਉਹ ਸਿਰਫ ਮੁਨਾਫੇ ਵਾਲਾ ਬਿਜ਼ਨਸ ਨਹੀਂ, ਸਗੋਂ ਮਾਣ ਵਾਲਾ ਬਿਜ਼ਨਸ ਵੀ ਹੈ। ਇਹ ਬਿਜ਼ਨਸ ਮੇਰਾ ਪਰਸਨਲ ਫੇਵਰੇਟ ਵੀ ਹੈ ਔਰ ਮੈਨੂੰ ਲੱਗਦਾ ਹੈ ਕਿ ਸਾਰੇ ਪੰਜਾਬੀਆਂ ਨੂੰ ਇਹ ਬਿਜ਼ਨਸ ਬਹੁਤ ਹੀ ਪਸੰਦ ਵੀ ਆਵੇਗਾ। ਮੈਂ ਇਹ ਬਿਜ਼ਨਸ ਨੂੰ ਬਹੁਤ ਹੀ ਪਹਿਲਾਂ ਤੋਂ ਸੋਚਿਆ ਹੋਇਆ ਸੀ, ਪਰ ਵੇਟ ਕਰ ਰਿਹਾ ਸੀ ਕਿ ਮੇਰੀ YouTube family ਹੈ ਉਹ ਵੱਡੀ ਹੋ ਜਾਵੇ ਤਾਂ ਕਿ ਫਿਰ ਸਾਰਿਆਂ ਦੇ ਨਾਲ ਇਹ ਬਿਜ਼ਨਸ ਸ਼ੇਅਰ ਕਰ ਪਾਵਾਂ। ਅੱਜ ਜਦ ਲੋਕ ਮੇਰੇ ਨਾਲ ਵੱਡੀ ਗਿਣਤੀ ਜੁੜ ਗਏ ਨੇ, ਮੈਂ ਇਹ ਮਾਣ ਵਾਲਾ ਬਿਜ਼ਨਸ ਹੁਣ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਹਾਂ। ਦੋਸਤੋ, ਅੱਜ ਇਸ ਬਿਜ਼ਨਸ ਦੀ ਮੈਂ ਗੱਲ ਕਰਨ ਜਾ ਰਿਹਾ ਹਾਂ, ਉਹ ਹੈ ਦਸਤਾਰ। ਦਸਤਾਰ ਯਾਨੀ ਕਿ ਪੱਗ। ਇਹ ਸਿਰਫ ਇੱਕ ਕੱਪੜਾ ਨਹੀਂ ਹੁੰਦਾ, ਪੰਜਾਬੀਆਂ ਦੀ ਸ਼ਾਨ ਹੁੰਦੀ ਹੈ, ਪੰਜਾਬੀਆਂ ਦਾ ਮਾਣ ਹੁੰਦੀ ਹੈ, ਗੁਰੂਆਂ ਦੀ ਬਖਸ਼ੀ ਹੋਈ ਧਰੋਹਰ ਹੈ ਔਰ ਜਿਸ ਦਾ ਕੋਈ ਵੀ ਮੁੱਲ ਨਹੀਂ। ਸਿਰ ਦੇ ਕੇ ਸਜਾਈ ਗਈ ਇਸ ਪੱਗ ਦੇ ਉੱਪਰ ਇੰਨਾ ਕੁ ਜ਼ਿਆਦਾ ਮਾਣ ਆ, ਇੰਨਾ ਸਤਿਕਾਰ ਆ, ਇੰਨਾ ਪਿਆਰ ਆ, ਜੇ ਕਿਸੇ ਨੇ ਕੇਸ ਵੀ ਨਹੀਂ ਰੱਖੇ ਤਾਂ ਵੀ ਉਹ ਕਿਸੇ ਫੰਕਸ਼ਨ ਵਾਲੇ ਦਿਨ ਪੱਗ ਸਿਰ ਤੇ ਸਜਾ ਕੇ ਜਾਂਦਾ ਹੈ, ਕਿਉਂਕਿ ਪੱਗ ਬੰਦੇ ਦੀ ਪਰਸਨੈਲਿਟੀ ਨੂੰ ਚਾਰ ਚੰਨ ਲਗਾ ਦਿੰਦੀ ਹੈ। ਸਿਰ ਦਾ ਤਾਜ ਹੋਣ ਦੇ ਨਾਲ ਨਾਲ ਪੱਗ ਬਹੁਤ ਸਾਰੇ ਲੋਕਾਂ ਦੀ ਰੋਜੀ ਰੋਟੀ ਵੀ ਹੈ। ਇਸੇ ਲਈ ਮੈਂ ਅੱਜ ਦਾ ਬਿਜ਼ਨਸ ਲੈ ਕੇ ਆਇਆ ਜੋ ਕਿ ਦਸਤਾਰ ਦੇ ਉੱਪਰ ਹੈ ਕਿ ਆਪਾਂ ਇਸ ਦੇ ਨਾਲ ਕਿਵੇਂ ਬਿਜ਼ਨਸ ਕਰ ਸਕਦੇ ਹਾਂ ਔਰ ਆਪਣੇ ਆਪ ਨੂੰ ਕਿਵੇਂ ਪ੍ਰੋਫਿਟ ਦੇ ਵਿੱਚ ਲੈ ਕੇ ਆ ਸਕਦੇ ਹਾਂ। ਦੋਸਤੋ, ਪੱਗ ਬਾਰੇ ਜਿੰਨੀ ਗੱਲ ਕੀਤੀ ਜਾਏ ਓਨੀ ਹੀ ਥੋੜੀ ਹੈ। ਸਾਰੇ ਪੰਜਾਬੀਆਂ ਨੂੰ ਪੱਗ ਦੇ ਉੱਪਰ ਮਾਣ ਵੀ ਆ ਔਰ ਪੱਗ ਦਾ ਸਤਿਕਾਰ ਵੀ ਕਰਦੇ ਨੇ। ਹੁਣ ਮੈਂ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ ਆਪਾਂ ਉਸ ਟੌਪਿਕ ਤੇ ਗੱਲ ਕਰੀਏ ਕਿ ਇਸ ਦੇ ਉੱਪਰ ਆਪਾਂ ਬਿਜ਼ਨਸ ਕਿਵੇਂ ਬਣਾ ਸਕਦੇ ਹਾਂ, ਆਪਾਂ ਇਸ ਨੂੰ ਕਿਵੇਂ ਅੱਗੇ ਲੈ ਕੇ ਜਾ ਸਕਦੇ ਹਾਂ। ਵੈਸੇ ਤਾਂ ਪੱਗਾਂ ਦਾ ਨਾਮ ਸੁਣਦੇ ਹੋਏ ਤੁਹਾਡੇ ਸਾਰਿਆਂ ਦੇ ਦਿਮਾਗ ਦੇ ਵਿੱਚ ਪੱਗਾਂ ਵਾਲੀਆਂ ਦੁਕਾਨਾਂ ਦਾ ਆਇਆ ਹੋਣਾ, ਜਿੱਥੇ ਇੰਦਰਜੀਤ ਨਿੱਕੂ ਦੀਆਂ ਵੱਡੀਆਂ ਵੱਡੀਆਂ ਫੋਟੋਆਂ ਲੱਗੀਆਂ ਹੁੰਦੀਆਂ ਨੇ। ਪਰ ਇਸ ਤੋਂ ਇਲਾਵਾ ਵੀ ਬਹੁਤ ਸਾਰੇ ਐਸੇ ਕੰਮ ਨੇ ਜਿਹੜੇ ਪੱਗਾਂ ਦੇ ਨਾਲ ਅਸੀਂ ਕਰ ਸਕਦੇ ਹਾਂ। ਹੁਣ ਉਹ ਤਰੀਕਾ ਮੈਂ ਤੁਹਾਡੇ ਨਾਲ ਬਾਅਦ ਚ ਡਿਸਕਸ ਕਰਾਂਗਾ, ਪਹਿਲਾਂ ਮੈਂ ਤੁਹਾਨੂੰ ਪੱਗ ਵੇਚਣ ਬਾਰੇ ਦੱਸ ਦਵਾਂ। ਜੇਕਰ ਤੁਸੀਂ ਇਸ ਬਿਜ਼ਨਸ ਨੂੰ ਸਕਸੈਸਫੁਲ ਬਣਾਉਣਾ ਚਾਹੁੰਦੇ ਤੇ ਪੱਗਾਂ ਦੇ ਬਾਰੇ ਵਿੱਚ ਸਾਰੀ ਜਾਣਕਾਰੀ ਇਕੱਠੀ ਕਰੋ। ਪੰਜਾਬ ਦੀਆਂ ਬੈਸਟ ਪੱਗ ਮਾਰਕੀਟਸ ਵਿੱਚ, ਜਿਵੇਂ ਕਿ ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਪਟਿਆਲੇ ਦੇ ਵਿੱਚ ਜਾ ਕੇ ਤੁਸੀਂ ਪੱਗਾਂ ਦੀ ਕੁਆਲਿਟੀ ਤੇ ਸਟਾਈਲ ਨੂੰ ਚੈੱਕ ਕਰੋ। ਇਸ ਦੇ ਨਾਲ ਨਾਲ ਤੁਸੀਂ ਇਹ ਪਤਾ ਕਰੋ ਕਿ ਪੰਜਾਬ ਦੇ ਕਿਸ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦੀ ਪੱਗ ਬੰਨੀ ਜਾਂਦੀ ਹੈ ਔਰ ਪੱਗ ਦਾ ਕੱਪੜਾ ਬਹੁਤ ਹੀ ਜ਼ਿਆਦਾ ਡਿਪੈਂਡ ਕਰਦਾ ਹੈ ਪੱਗ ਦੇ ਸਟਾਈਲ ਦੇ ਉੱਪਰ। ਇਹ ਤੁਸੀਂ ਦੇਖਣਾ ਕਿ ਤੁਸੀਂ ਕਿਸ ਤਰੀਕੇ ਦਾ ਤੁਸੀਂ ਸਟਾਈਲ ਬਣਾਉਣਾ ਚਾਹੁੰਦੇ ਹੋ ਔਰ ਉਸੇ ਤਰੀਕੇ ਦਾ ਕੱਪੜਾ ਲਓ, ਜਿਵੇਂ ਕਿ ਰੂਬੀਆ ਵੈਲ ਹੋ ਗਿਆ, ਫੁੱਲ ਵੈਲ ਹੋ ਗਿਆ ਆਦਿ। ਇਸ ਦੇ ਨਾਲ ਹੀ ਆਪਣੇ ਇਲਾਕੇ ਦੇ ਮਸ਼ਹੂਰ ਪੱਗ ਨੂੰ ਆਪਣੀ ਦੁਕਾਨ ਦੇ ਵਿੱਚ ਰੱਖੋ। ਜਦੋਂ ਤੁਹਾਨੂੰ ਆਪਣੇ ਏਰੀਏ ਦੀ ਜ਼ਿਆਦਾ ਸਜਾਈ ਜਾਣ ਵਾਲੀ ਪੱਗ ਬਾਰੇ ਪਤਾ ਚੱਲ ਜਾਏ ਕਿ ਕਿਹੜਾ ਕੱਪੜਾ ਜ਼ਿਆਦਾ ਚੱਲਦਾ ਹੈ, ਕਿਹੜਾ ਸਟਾਈਲ ਜ਼ਿਆਦਾ ਚੱਲਦਾ ਹੈ, ਉਸੇ ਤਰੀਕੇ ਦੀਆਂ ਪੱਗਾਂ ਨੂੰ ਤੁਸੀਂ ਆਪਣੀ ਦੁਕਾਨ ਤੇ ਜ਼ਿਆਦਾ ਰੱਖੋ। ਪਹਿਲਾਂ ਪਹਿਲਾਂ ਤੁਸੀਂ ਪੱਗਾਂ ਨੂੰ ਹੋਲਸੇਲ ਰੇਟ ਦੇ ਉੱਪਰ ਲੈ ਕੇ ਜਾਓ। ਤੁਸੀਂ ਥੋਕ ਦੇ ਵਿੱਚ ਜਦੋਂ ਮਾਲ ਚੱਕੋਗੇ, ਤੁਹਾਨੂੰ ਰੇਟ ਵਧੀਆ ਮਿਲ ਜਾਏਗਾ ਔਰ ਖਿਆਲ ਇਹ ਰੱਖਣਾ ਹੈ ਕਿ ਇਸ ਦੀ ਕੁਆਲਿਟੀ ਦੇ ਉੱਪਰ ਕੋਈ ਫਰਕ ਨਾ ਪਵੇ। ਰੇਟ ਤੁਹਾਨੂੰ ਅੱਛਾ ਮਿਲੇ ਪਰ ਕੁਆਲਿਟੀ ਵੀ ਤੁਹਾਨੂੰ ਉਸ ਦੇ ਨਾਲ ਅੱਛੀ ਮਿਲੇ। ਇਸ ਦੇ ਵਿੱਚ ਇੱਕ ਚੀਜ਼ ਹੋਰ ਦਾ ਧਿਆਨ ਰੱਖਣ ਦੀ ਜ਼ਰੂਰਤ ਹੈ ਕਿ ਪੱਗਾਂ ਦਾ ਕਦੀ ਵੀ ਰੰਗ ਨਾ ਲੱਥਦਾ ਹੋਵੇ। ਜੇ ਪੱਗਾਂ ਦਾ ਰੰਗ ਲੱਥੇਗਾ ਤਾਂ ਤੁਹਾਡੇ ਕੋਲ ਕਸਟਮਰ ਵਾਪਸ ਕਰਕੇ ਜਾਏਗਾ, ਜਿਸ ਦੇ ਨਾਲ ਤੁਹਾਡਾ ਨੁਕਸਾਨ ਹੋਵੇਗਾ। ਚਾਹੇ ਤੁਹਾਨੂੰ ਥੋੜੀ ਮਹਿੰਗੀ ਪੱਗ ਲੈਣੀ ਪਏ, ਪਰ ਕੁਆਲਿਟੀ ਇੰਨੀ ਅੱਛੀ ਹੋਵੇ ਕਿ ਕਸਟਮਰ ਤੁਹਾਡੇ ਕੋਲ ਆ ਕੇ ਬਾਰ-ਬਾਰ ਮੰਗੇ। ਸਾਡਾ ਅਗਲਾ ਪੁਆਇੰਟ ਹੈ ਕਿ ਕਸਟਮਰ ਦੇ ਨਾਲ ਵਧੀਆ ਰਿਲੇਸ਼ਨਸ਼ਿਪ ਬਣਾਓ। ਤੁਹਾਡਾ ਅੱਧਾ ਬਿਜ਼ਨਸ ਤਾਂ ਉਦੋਂ ਹੀ ਸਕਸੈਸਫੁਲ ਹੋ ਜਾਂਦਾ ਹੈ ਜਦੋਂ ਤੁਸੀਂ ਕਸਟਮਰ ਦੇ ਨਾਲ ਵਧੀਆ ਰਿਲੇਸ਼ਨਸ਼ਿਪ ਨੂੰ ਬਿਲਡ ਕਰਦੇ ਹੋ। ਆਪਣੇ ਕਸਟਮਰ ਦੇ ਨਾਲ ਵਧੀਆ ਗੱਲਾਂ ਕਰੋ, ਉਹਨਾਂ ਨੂੰ ਡਿਸਕਾਊਂਟ ਦਿਓ, ਜੇਕਰ ਕਿਸੇ ਕਸਟਮਰ ਨੂੰ ਪੱਗ ਬੰਨ੍ਹਣ 'ਚ ਦਿੱਕਤ ਆ ਰਹੀ ਹੈ ਤੇ ਉਹਨੂੰ ਉਸ ਦੇ ਵਿੱਚ ਵੀ ਹੈਲਪ ਕਰੋ। ਜਦੋਂ ਤੁਸੀਂ ਕਸਟਮਰ ਦੇ ਨਾਲ ਇੱਕ ਵਧੀਆ ਰਿਲੇਸ਼ਨਸ਼ਿਪ ਬਣਾਓਗੇ, ਕਸਟਮਰ ਆਪਣੀਆਂ ਡਿਮਾਂਡਸ ਵੀ ਤੁਹਾਨੂੰ ਦੱਸੇਗਾ। ਤੁਸੀਂ ਉਸ ਤਰੀਕੇ ਦੇ ਕੱਪੜੇ ਨੂੰ ਸਪੈਸ਼ਲ ਉਹਨਾਂ ਨੂੰ ਮੰਗਾ ਕੇ ਦਿਓ ਤਾਂ ਕਿ ਉਸ ਦੇ ਵਿੱਚ ਤੁਹਾਨੂੰ ਪ੍ਰੋਫਿਟ ਜ਼ਿਆਦਾ ਹੋਏਗਾ। ਇਸ ਤੋਂ ਬਾਅਦ ਸਾਡਾ ਅਗਲਾ ਪੁਆਇੰਟ ਹੈ, ਬਿਜ਼ਨਸ ਨੂੰ ਤੁਸੀਂ ਆਨਲਾਈਨ ਪ੍ਰਮੋਟ ਕਰੋ। ਤੁਸੀਂ ਆਨਲਾਈਨ ਬਿਜ਼ਨਸ ਨੂੰ ਪ੍ਰਮੋਟ ਕਰਨ ਦੇ ਲਈ ਆਪਣਾ ਇੰਸਟਾਗ੍ਰਾਮ, ਫੇਸਬੁੱਕ, ਟਵਿੱਟਰ, ਲਿੰਕਡਇਨ ਵਗੈਰਾ ਬਣਾ ਸਕਦੇ ਹੋ। ਤੁਸੀਂ ਆਪਣੀਆਂ ਪੱਗਾਂ ਦੇ ਨਵੇਂ-ਨਵੇਂ ਰੰਗ, ਨਵੇਂ-ਨਵੇਂ ਕੱਪੜੇ ਤੁਸੀਂ ਇੰਸਟਾਗ੍ਰਾਮ ਤੇ ਪਾਓ, ਉਹਦੀਆਂ ਰੀਲਸ ਬਣਾਓ ਤਾਂ ਕਿ ਲੋਕਾਂ ਨੂੰ ਇਹ ਪਤਾ ਲੱਗੇ ਕਿ ਤੁਹਾਡੇ ਕੋਲ ਇਸ ਰੰਗ ਦੀਆਂ ਵੀ ਪੱਗਾਂ ਨੇ ਔਰ ਇਸ ਤਰੀਕੇ ਦਾ ਕੱਪੜਾ ਵੀ ਹੈ। ਇਸ ਦੇ ਨਾਲ ਵੀ ਤੁਹਾਡੀ ਜਿਹੜੀ ਹੈ ਡਿਮਾਂਡ ਵਧੇਗੀ, ਤੁਸੀਂ ਸੇਲ ਆਪਣੀ ਵਧਾ ਸਕਦੇ ਹੋ। ਜੇ ਤੁਸੀਂ ਹੋਰ ਜਾਣਨਾ ਚਾਹੁੰਦੇ ਹੋ ਕਿ ਕਿਵੇਂ ਪ੍ਰਮੋਟ ਕੀਤਾ ਜਾਂਦਾ ਹੈ ਆਨਲਾਈਨ, ਤਾਂ ਤੁਸੀਂ ਮੇਰੀ ਡਿਸਕ੍ਰਿਪਸ਼ਨ ਦਿੱਤੇ ਹੋਏ ਲਿੰਕ ਤੇ ਕਲਿੱਕ ਕਰੋ ਤੇ ਤੁਸੀਂ ਮੇਰੀ ਇੰਸਟਾਗ੍ਰਾਮ ਵਾਲੀ ਵੀਡੀਓ ਨੂੰ ਦੇਖ ਸਕਦੇ ਹੋ। ਆਓ ਦੋਸਤੋ, ਹੁਣ ਅਸੀਂ ਮੇਨ ਬਿਜ਼ਨਸ ਦੀ ਗੱਲ ਕਰਦੇ ਹਾਂ ਜਿਸ ਦੇ ਵਿੱਚ ਤੁਹਾਨੂੰ ਪੱਗਾਂ ਵੇਚਣ ਤੋਂ ਵੀ ਜ਼ਿਆਦਾ ਪ੍ਰੋਫਿਟ ਹੈ। ਉਹ ਹੈ ਸਿਖਲਾਈ ਸੈਂਟਰ ਜਾਂ ਫਿਰ ਦਸਤਾਰ ਨੂੰ ਸਜਾਉਣ ਦਾ ਬਿਜ਼ਨਸ। ਦਸਤਾਰ ਵੇਚਣ ਦੇ ਨਾਲ ਨਾਲ ਦਸਤਾਰ ਸਜਾਉਣ ਦਾ ਵੀ ਬਿਜ਼ਨਸ ਬਹੁਤ ਵਧੀਆ ਹੈ। ਜਿਸ ਤਰੀਕੇ ਦੇ ਨਾਲ ਵੱਖ-ਵੱਖ ਕੱਪੜੇ ਹੁੰਦੇ ਨੇ ਪੱਗਾਂ ਦੇ, ਉਸੇ ਤਰੀਕੇ ਦੇ ਨਾਲ ਵੱਖ-ਵੱਖ ਸਟਾਈਲ ਵੀ ਹੁੰਦੇ ਨੇ ਪੱਗਾਂ ਦੇ। ਜਿਵੇਂ ਕਿ ਕੋਈ ਪੋਚਵੀਂ ਪੱਗ ਬੰਨ੍ਹਦਾ ਹੈ, ਕਿਸੇ ਨੂੰ ਵੱਟਾਂ ਵਾਲੀ ਪੱਗ ਪਸੰਦ ਹੈ, ਕੋਈ ਪਟਿਆਲਾ ਸ਼ਾਹੀ ਪੱਗ ਪਸੰਦ ਕਰਦਾ ਹੈ ਤੇ ਕੋਈ ਪਰਨਾ ਬੰਨ੍ਹਦਾ ਹੈ। ਇਸ ਤੋਂ ਇਲਾਵਾ ਫਾਰਮਲ ਪੱਗ, ਰਾਇਲ ਲੁੱਕ ਪੱਗ, ਬੱਚਿਆਂ ਦੀ ਛੋਟੀ ਦਸਤਾਰ, ਦਮਾਲਾ, ਔਰਤਾਂ ਦੀ ਪੱਗ, ਮਾਡਰਨ ਪੱਗ, ਟ੍ਰੈਡੀਸ਼ਨਲ ਲੁੱਕ ਅਤੇ ਵੈਡਿੰਗ ਲੁੱਕ ਆਦਿ ਕਈ ਟਾਈਪ ਦੀਆਂ ਪੱਗਾਂ ਨੂੰ ਬੰਨ੍ਹਿਆ ਜਾਂਦਾ ਹੈ। ਪਰ ਜੇ ਅਸੀਂ ਗੱਲ ਕਰਦੇ ਹਾਂ, ਸਾਰਿਆਂ ਨੂੰ ਹਰ ਤਰੀਕੇ ਦੀ ਪੱਗ ਨਹੀਂ ਬੰਨ੍ਹਣੀ ਆਉਂਦੀ ਔਰ ਇਸ ਚੀਜ਼ ਦਾ ਤੁਸੀਂ ਫਾਇਦਾ ਲੈ ਸਕਦੇ ਹੋ। ਆਪਣਾ ਕੋਚਿੰਗ ਸੈਂਟਰ ਬਣਾਓ ਜਿਸ ਦੇ ਵਿੱਚ ਤੁਸੀਂ ਵੱਖਰੇ ਵੱਖਰੇ ਤਰੀਕੇ ਦੇ ਨਾਲ ਪੱਗਾਂ ਬੰਨ੍ਹਣੀਆਂ ਸਿਖਾਓ ਤਾਂ ਕਿ ਲੋਕ ਜਿਹੜੇ ਨੇ ਅੱਗੇ ਇਸ ਬਿਜ਼ਨਸ ਨੂੰ ਐਕਸਪੈਂਡ ਵੀ ਕਰ ਪਾਉਣ। ਜੇਕਰ ਤੁਹਾਨੂੰ ਪੱਗ ਪਹਿਲਾਂ ਤੋਂ ਬੰਨ੍ਹਣੀ ਆਉਂਦੀ ਹੈ ਤੇ ਤੁਹਾਨੂੰ ਮਿਹਨਤ ਦੀ ਕੋਈ ਜ਼ਰੂਰਤ ਨਹੀਂ, ਪਰ ਜੇ ਤੁਹਾਨੂੰ ਪੱਗ ਨਹੀਂ ਬੰਨ੍ਹਣੀ ਆਉਂਦੀ ਤਾਂ ਵੀ ਤੁਹਾਨੂੰ ਡਰਨ ਦੀ ਜ਼ਰੂਰਤ ਨਹੀਂ। ਤੁਸੀਂ ਕਿਸੇ ਵੀ ਸੋਹਣੀ ਪੱਗ ਬੰਨ੍ਹਣ ਵਾਲੇ ਤੋਂ ਟ੍ਰੇਨਿੰਗ ਲਓ, ਫਿਰ ਤੁਸੀਂ ਆਪਣੇ ਬਿਜ਼ਨਸ ਨੂੰ ਸਟਾਰਟ ਕਰੋ। ਦੋਸਤੋ, YouTube ਤੋਂ ਵੀ ਤੁਸੀਂ ਪੱਗਾਂ ਬੰਨ੍ਹਣੀਆਂ ਸਿੱਖ ਸਕਦੇ ਹੋ, ਪਰ ਇਸ ਚੀਜ਼ ਦੇ ਵਿੱਚ ਤੁਹਾਨੂੰ ਟਾਈਮ ਜ਼ਿਆਦਾ ਲੱਗੇਗਾ ਕਿਉਂਕਿ ਤੁਹਾਡੇ ਕੋਲ ਇੰਨੀ ਵਧੀਆ ਪ੍ਰੈਕਟਿਸ ਨਹੀਂ ਹੋਏਗੀ। ਜੇ ਤੁਸੀਂ ਅਸਲ ਦੇ ਵਿੱਚ ਕਿਸੇ ਸੈਂਟਰ ਦੇ ਵਿੱਚ ਜਾ ਕੇ ਪੱਗ ਸਿੱਖੋਗੇ ਜਾਂ ਕਿਸੇ ਇਨਸਾਨ ਕੋਲ ਜਾ ਕੇ ਪੱਗ ਸਿੱਖੋਗੇ ਤਾਂ ਤੁਸੀਂ ਜਲਦੀ ਸਿੱਖ ਪਾਓਗੇ ਔਰ ਵਧੀਆ ਤਰੀਕੇ ਨਾਲ ਤੁਸੀਂ ਉਹਨੂੰ ਸਿੱਖ ਪਾਓਗੇ, ਕਿਉਂਕਿ ਤੁਹਾਡੇ ਸਵਾਲਾਂ ਦੇ ਜਿਹੜੇ ਜਵਾਬ ਨੇ ਪੱਗ ਬੰਨ੍ਹਦਿਆਂ ਹੋਇਆਂ ਤੁਹਾਡਾ ਜਿਹੜਾ ਟ੍ਰੇਨਰ ਹੋਏਗਾ ਉਹ ਤੁਹਾਨੂੰ ਨਾਲ ਦਾ ਨਾਲ ਦੱਸਦਾ ਰਹੇਗਾ। ਹੁਣ ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕ ਇਹ ਸੋਚਣਗੇ ਕਿ ਜਦ YouTube ਤੋਂ ਲੋਕ ਦੇਖ ਕੇ ਪੱਗ ਬੰਨ੍ਹਣੀ ਸਿੱਖ ਸਕਦੇ ਨੇ ਤੇ ਫਿਰ ਸੈਂਟਰ ਖੋਲ੍ਹਣ ਦੀ ਜ਼ਰੂਰਤ ਕੀ ਹੈ, ਫਿਰ ਇਸ ਨੂੰ ਅਸੀਂ ਬਿਜ਼ਨਸ ਕਿਵੇਂ ਬਣਾ ਸਕਦੇ ਹਾਂ ਔਰ ਇਸ ਨੂੰ ਐਕਸਪੈਂਡ ਕਿਵੇਂ ਕਰ ਸਕਦੇ ਹਾਂ। ਦੋਸਤੋ, ਇਸ ਸਵਾਲ ਦਾ ਜਵਾਬ ਮੈਂ ਤੁਹਾਨੂੰ ਦਿੰਦਾ ਹੈ, ਚਾਹੇ ਕਿੰਨੀ ਵੀ ਵਧੀਆ ਪੱਗ ਬੰਨ੍ਹਣੀ ਆਉਂਦੀ ਹੋਵੇ ਕਿਸੇ ਨੂੰ, ਪਰ ਜਦੋਂ ਕੋਈ ਸਪੈਸ਼ਲ ਫੰਕਸ਼ਨ ਆਉਂਦਾ ਹੈ, ਜਿਵੇਂ ਕਿ ਕਿਸੇ ਦਾ ਵਿਆਹ ਆਉਂਦਾ ਹੈ ਜਾਂ ਕਿਸੇ ਦੇ ਰਿਸ਼ਤੇਦਾਰੀ ਤੇ ਜਾਣਾ ਹੁੰਦਾ ਹੈ, ਤਾਂ ਉਹ ਕੋਸ਼ਿਸ਼ ਕਰਦੇ ਨੇ ਕਿ ਪੱਗ ਉਹ ਬਾਹਰ ਤੋਂ ਹੀ ਬਣਾਉਣ। ਆਓ ਹੁਣ ਸਭ ਤੋਂ ਪਹਿਲਾਂ ਖਾਸ ਫੰਕਸ਼ਨਸ ਦੀ ਗੱਲ ਕਰਦੇ ਹਾਂ, ਜਿੱਥੇ ਵੱਖ-ਵੱਖ ਲੋਕ ਵੱਖ-ਵੱਖ ਤਰੀਕੇ ਦੀਆਂ ਪੱਗਾਂ ਨੂੰ ਬਣਾਉਣ ਲਈ ਸੈਂਟਰ ਦੇ ਵਿੱਚ ਜਾਂਦੇ ਨੇ ਜਾਂ ਕਿਸੇ ਦੇ ਨਾਲ ਕੰਟੈਕਟ ਕਰਦੇ ਨੇ ਕਿ ਉਹ ਉਹਨਾਂ ਦੀ ਪੱਗ ਬੰਨ੍ਹਦੇ। ਸਭ ਤੋਂ ਪਹਿਲਾ ਫੰਕਸ਼ਨ ਆਉਂਦਾ ਹੈ ਵਿਆਹ। ਵਿਆਹ ਦੇ ਫੰਕਸ਼ਨ ਦੇ ਵਿੱਚ ਹਰ ਮੁੰਡਾ ਕੋਸ਼ਿਸ਼ ਕਰਦਾ ਹੈ ਕਿ ਉਹਦੀ ਪੱਗ ਕਿਸੇ ਐਕਸਪਰਟ ਕੋਲ ਬਣਾਈ ਜਾਵੇ। ਇਸ ਦੇ ਨਾਲ ਨਾਲ ਜੋ ਹੋਰ ਵੀ ਲੋਕ ਵਿਆਹ ਤੇ ਆਏ ਹੁੰਦੇ ਨੇ, ਉਹ ਵੀ ਕੋਸ਼ਿਸ਼ ਕਰਦੇ ਨੇ ਕਿ ਐਕਸਪਰਟ ਕੋਲ ਹੀ ਪੱਗਾਂ ਬਣਾਈਆਂ ਜਾਣ। ਇਸ ਲਈ ਵਿਆਹ ਵਾਲੇ ਫੰਕਸ਼ਨ ਦੇ ਵਿੱਚ ਆਬਵੀਅਸ ਹੈ ਕਿ ਤੁਹਾਨੂੰ ਲੋਕਾਂ ਨੂੰ ਇੱਥੇ ਬੁਲਾ ਕੇ ਤੁਹਾਡੇ ਕੋਲ ਵੱਖ-ਵੱਖ ਤਰੀਕੇ ਦੀਆਂ ਪੱਗਾਂ ਬਣਵਾਈਆਂ ਜਾਣ। ਇਸ ਦੇ ਵਿੱਚ ਇੱਕ ਖਾਸ ਗੱਲ ਇਹ ਹੈ ਕਿ ਜਿੰਨੀਆਂ ਜ਼ਿਆਦਾ ਤੁਸੀਂ ਪੱਗਾਂ ਬੰਨੋਗੇ, ਉਨੇ ਜ਼ਿਆਦਾ ਪੈਸੇ ਬਣਾਓਗੇ।
ਵਿਆਹ ਵਾਲੇ ਮੁੰਡੇ ਤੋਂ ਤੁਸੀਂ ਜ਼ਿਆਦਾ ਪੈਸੇ ਲਓਗੇ, ਪਰ ਜਿਹੜੇ ਤੁਸੀਂ ਹੋਰ ਰਿਸ਼ਤੇਦਾਰਾਂ ਨੂੰ ਜਾਂ ਭੈਣ ਭਰਾਵਾਂ ਨੂੰ ਤਿਆਰ ਕਰੋਗੇ, ਉਹਦੇ ਤੁਹਾਡੇ ਪੈਸੇ ਅਲੱਗ ਤੋਂ ਬਣਨਗੇ। ਪੱਗਾਂ ਦੇ ਅਲੱਗ-ਅਲੱਗ ਸਟਾਈਲ ਦੀ ਅਲੱਗ-ਅਲੱਗ ਫੀਸ ਹੁੰਦੀ ਹੈ, ਜਿਹੜੀ ਕਿ 2100, 5100, 11,000 ਤੱਕ ਚਲੀ ਜਾਂਦੀ ਹੈ। ਜੇਕਰ ਤੁਸੀਂ 1100 ਦੇ ਹਿਸਾਬ ਦੇ ਨਾਲ 20 ਵਿਆਹਾਂ ਵਿੱਚ ਵੀ ਮੁੰਡੇ ਦੇ ਪੱਗ ਬੰਨ੍ਹਦੇ ਹੋ ਤਾਂ ਤੁਸੀਂ 22,000 ਰੁਪਏ ਕਮਾ ਸਕਦੇ ਹੋ। 1100 ਦੇ ਹਿਸਾਬ ਦੇ ਨਾਲ ਤੁਹਾਨੂੰ 22,000 ਰੁਪਇਆ ਦੱਸਿਆ ਹੈ, ਇਹ ਉਹ ਵੀ ਸਿਰਫ ਇੱਕ ਪੱਗ ਦੇ ਹਿਸਾਬ ਦੇ ਨਾਲ। ਮੁੰਡੇ ਦੇ ਰਿਸ਼ਤੇਦਾਰ ਦੇ ਵੀ ਪੱਗ ਬੰਨ੍ਹਦੇ ਹੋ ਤੇ ਮੁੰਡੇ ਕੋਲੋਂ ਮਾਹੌਲ ਦੇ ਅਕੋਰਡਿੰਗ 2100 ਜਾਂ 3100 ਰੁਪਇਆ ਵੀ ਲੈਂਦੇ ਹੋ ਤਾਂ ਤੁਸੀਂ ਵਿਆਹ ਦੇ ਇੱਕ ਸੀਜ਼ਨ ਦੇ ਵਿੱਚ ਲੱਖਾਂ ਰੁਪਏ ਕਮਾ ਲਵੋਗੇ। ਸਿਰਫ ਵਿਆਹ ਵਿੱਚ ਹੀ ਨਹੀਂ, ਬਹੁਤ ਸਾਰੇ ਲੋਕ ਕਿਸੇ ਰਿਸ਼ਤੇਦਾਰੀ ਜਾਣ ਲਈ, ਕਿਸੇ ਪ੍ਰੋਗਰਾਮ ਵਿੱਚ ਜਾਣ ਲਈ ਵੀ ਪੱਗਾਂ ਬਾਹਰ ਤੋਂ ਬਣਾਉਂਦੇ ਨੇ। ਆਓ ਹੁਣ ਅਸੀਂ ਅਗਲੇ ਪ੍ਰੋਗਰਾਮ ਦੀ ਗੱਲ ਕਰਦੇ ਹਾਂ, ਜੋ ਹੈ ਧਾਰਮਿਕ ਪ੍ਰੋਗਰਾਮ। ਦੋਸਤੋ, ਅੱਜ ਕੱਲ੍ਹ ਨਗਰ ਕੀਰਤਨ, ਗੁਰਪੁਰਬ, ਧਾਰਮਿਕ ਸਥਾਨਾਂ ਦੇ ਉੱਪਰ ਵੀ ਬਹੁਤ ਜ਼ਿਆਦਾ ਪੱਗਾਂ ਦਾ ਰੁਝਾਨ ਹੈ। ਇਸ ਵੱਧ ਰਹੇ ਰੁਝਾਨ ਦਾ ਤੁਸੀਂ ਪੂਰਾ ਪੂਰਾ ਫਾਇਦਾ ਲੈ ਸਕਦੇ ਹੋ ਆਪਣੇ ਬਿਜ਼ਨਸ ਦੇ ਵਿੱਚ। ਹੁਣ ਅਸੀਂ ਉਸ ਪ੍ਰੋਗਰਾਮ ਦੀ ਗੱਲ ਕਰਦੇ ਹਾਂ ਜਿੱਥੇ ਲੋਕ ਵਿਆਹ ਤੋਂ ਵੀ ਜ਼ਿਆਦਾ ਸੋਹਣੇ ਦਿਖਣਾ ਚਾਹੁੰਦੇ ਨੇ, ਉਹ ਹੈ ਲਾਈਵ ਸ਼ੋਜ਼। ਅੱਜ ਕੱਲ੍ਹ ਵੱਡੇ ਵੱਡੇ ਸਿੰਗਰ, ਐਂਕਰ ਜਦੋਂ ਵੀ ਲਾਈਵ ਸ਼ੋਅ ਤੇ ਜਾਂਦੇ ਨੇ ਤਾਂ ਉਹ ਡਰੈਸ ਅਪ ਹੋਣ ਦੇ ਲਈ ਬਾਹਰ ਜਾਂਦੇ ਨੇ। ਉਸ ਦੇ ਵਿੱਚ ਪੱਗਾਂ ਬਣਾਉਣ ਲਈ ਵੀ ਉਹ ਸਪੈਸ਼ਲ ਐਕਸਪਰਟ ਨੂੰ ਬੁਲਾਉਂਦੇ ਨੇ। ਕਈ ਸਿੰਗਰ ਪੱਕੇ ਤੌਰ ਤੇ ਪੱਗਾਂ ਵਾਲੇ ਮੁੰਡੇ ਆਪਣੇ ਕੋਲ ਰੱਖਦੇ ਨੇ ਤੇ ਉਹਨਾਂ ਨੂੰ ਮਹੀਨੇ ਦਾ ਲੱਖਾਂ ਰੁਪਈਆ ਦਿੰਦੇ ਨੇ। ਇਸ ਦੇ ਵਿੱਚ ਬਹੁਤ ਵੱਡੀ ਇੱਕ ਐਗਜ਼ਾਮਪਲ ਆਉਂਦੀ ਹੈ ਦਿਲਜੀਤ ਦੀ। ਜਿਵੇਂ ਕਿ ਤੁਸੀਂ ਦਿਲਜੀਤ ਦੇ ਨਾਲ ਇੱਕ ਮੁੰਡਾ ਦੇਖਿਆ ਹੋਣਾ ਜੋ ਕਿ ਪੱਗ ਬੰਨ੍ਹਦਾ ਹੈ ਦਿਲਜੀਤ ਦੀ, ਜਿਸ ਦਾ ਨਾਂ ਹੈ ਗੁਰਪ੍ਰਤਾਪ ਕੰਗ। ਉਹ ਮਹੀਨੇ ਦੇ ਲੱਖਾਂ ਰੁਪਈਆ ਲੈਂਦਾ ਹੈ ਦਿਲਜੀਤ ਤੋਂ ਪੱਗ ਬੰਨ੍ਹਣ ਦੇ। ਇਸ ਤਰੀਕੇ ਦੇ ਨਾਲ ਜੇ ਤੁਸੀਂ ਇਸ ਨੂੰ ਆਪਣਾ ਕੈਰੀਅਰ ਵੀ ਬਣਾਓਗੇ, ਇਸ ਨੂੰ ਅੱਗੇ ਲੈ ਕੇ ਜਾਓਗੇ ਤਾਂ ਹੋ ਸਕਦਾ ਕਿ ਤੁਹਾਨੂੰ ਵੀ ਵਧੀਆ ਓਪਰਚੁਨਿਟੀ ਮਿਲੇ। ਜਿਵੇਂ ਕਿ ਤੁਸੀਂ ਬਾਲੀਵੁੱਡ 'ਚ ਜਾ ਸਕਦੇ ਹੋ, ਤੁਸੀਂ ਹਾਲੀਵੁੱਡ 'ਚ ਵੀ ਜਾ ਸਕਦੇ ਹੋ ਔਰ ਤੁਸੀਂ ਇਸ ਦੇ ਨਾਲ ਨਾਲ ਬਾਲੀਵੁੱਡ ਦੇ ਵਿੱਚ ਵੀ ਕੰਮ ਕਰ ਸਕਦੇ ਹੋ। ਅੱਜ ਕੱਲ੍ਹ ਪੱਗਾਂ ਦੀ ਡਿਮਾਂਡ ਹਰ ਇੱਕ ਇੰਡਸਟਰੀ ਦੇ ਵਿੱਚ ਹੈ, ਕਿਉਂਕਿ ਸਰਦਾਰ ਪੂਰੇ ਵਰਲਡ ਦੇ ਵਿੱਚ ਰਾਜ ਕਰ ਰਹੇ ਨੇ। ਬਹੁਤ ਸਾਰੇ ਲੋਕਾਂ ਨੇ ਇੱਕ ਹੋਰ ਮੁੰਡੇ ਦੀ ਵੀਡੀਓ ਦੇਖੀ ਹੋਣੀ ਜਿਸ ਨੂੰ ਪੱਗ ਬੰਨ੍ਹਣ ਦੇ ਲਈ ਅਜੇ ਦੇਵਗਨ ਦੀ ਮੂਵੀ ਦੇ ਵਿੱਚ ਉਹਨੂੰ ਬਾਹਰ ਵੀ ਬੁਲਾਇਆ ਗਿਆ। ਦੋਸਤੋ, ਹੁਣ ਅਸੀਂ ਉਸ ਫੰਕਸ਼ਨ ਦੀ ਗੱਲ ਕਰਨ ਜਾ ਰਹੇ ਹਾਂ ਜਿੱਥੇ ਪੱਗਾਂ ਬੰਨ੍ਹਣ ਦੇ ਬਹੁਤ ਹੀ ਜ਼ਿਆਦਾ ਪੈਸੇ ਮਿਲਦੇ ਨੇ। ਤੁਸੀਂ ਘੰਟਿਆਂ ਦੇ ਹਿਸਾਬ ਨਾਲ ਚਾਰਜ ਕਰ ਸਕਦੇ ਹੋ, ਨਾਲ ਤੁਹਾਨੂੰ ਟਰੈਵਲ ਅਲਾਉਂਸ ਵੀ ਮਿਲਦੇ ਨੇ। ਉਹ ਹੈ ਫਿਲਮਾਂ ਦੀ ਸ਼ੂਟਿੰਗ। ਵੱਖ-ਵੱਖ ਗਾਣਿਆਂ ਦੇ ਵਿੱਚ, ਫਿਲਮਾਂ ਦੀ ਸ਼ੂਟਿੰਗ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਆਰਟਿਸਟ ਬੁਲਾਏ ਜਾਂਦੇ ਨੇ ਜਿਹੜੇ ਵੱਖ-ਵੱਖ ਤਰੀਕੇ ਦੇ ਨਾਲ ਪੱਗਾਂ ਬੰਨ੍ਹਦੇ ਨੇ। ਇਸ ਕੰਮ ਦੇ ਵਿੱਚ ਤੁਹਾਨੂੰ ਪੈਸੇ ਵੀ ਜ਼ਿਆਦਾ ਮਿਲਦੇ ਨੇ, ਤੁਹਾਡੇ ਰੈਫਰੈਂਸ ਦੇ ਨਾਲ ਤੁਸੀਂ ਕੰਮ ਵੀ ਜ਼ਿਆਦਾ ਮਿਲਦਾ ਔਰ ਤੁਸੀਂ ਇਸ ਬਿਜ਼ਨਸ ਨੂੰ ਵੱਡੇ ਲੈਵਲ ਤੇ ਵੀ ਕਰ ਸਕਦੇ ਹੋ। ਇਸ ਦੇ ਵਿੱਚ ਐਕਸਪੈਂਸ਼ਨ ਦੇ ਚਾਂਸਸ ਵੀ ਜ਼ਿਆਦਾ ਵੱਧ ਜਾਂਦੇ ਨੇ। ਤੁਸੀਂ ਇੱਕ ਆਪਣੀ ਟੀਮ ਬਣਾਓ, ਟੀਮ ਨੂੰ ਵੀ ਤੁਸੀਂ ਵੱਖ-ਵੱਖ ਫੰਕਸ਼ਨਾਂ ਦੇ ਵਿੱਚ ਭੇਜ ਕੇ ਤੁਸੀਂ ਵਧੀਆ ਪੈਸੇ ਬਣਾ ਸਕਦੇ ਹੋ। ਇਹਨਾਂ ਫੰਕਸ਼ਨ ਤੋਂ ਇਲਾਵਾ ਤੁਸੀਂ ਦਸਤਾਰ ਸਜਾਉਣ ਵਾਲੇ ਵੱਖ-ਵੱਖ ਮੁਕਾਬਲਿਆਂ ਵਿੱਚ ਵੀ ਭਾਗ ਲੈ ਸਕਦੇ ਹੋ ਔਰ ਇਸ ਦੇ ਨਾਲ ਇੰਟਰਨੈਸ਼ਨਲ ਮੁਕਾਬਲੇ ਵੀ ਹੁੰਦੇ ਨੇ, ਤੁਸੀਂ ਉੱਥੇ ਵੀ ਜਾ ਸਕਦੇ ਹੋ ਔਰ ਤੁਹਾਨੂੰ ਬਾਹਰ ਜਾਣ ਦਾ ਇਸ ਦਾ ਮੌਕਾ ਵੀ ਮਿਲ ਸਕਦਾ ਹੈ। ਤੁਸੀਂ ਇਸ ਬਿਜ਼ਨਸ ਨੂੰ ਆਨਲਾਈਨ ਵੀ ਚਲਾ ਸਕਦੇ ਹੋ, ਆਫਲਾਈਨ ਵੀ ਚਲਾ ਸਕਦੇ ਹੋ। ਬਹੁਤ ਸਾਰੇ ਸਾਡੇ ਵੀਰ ਨੇ ਜਿਹੜੇ ਬਾਹਰ ਬੈਠੇ ਨੇ, ਪੱਗ ਸਿੱਖਣਾ ਚਾਹੁੰਦੇ ਨੇ, ਤੁਸੀਂ ਉਹਨਾਂ ਨੂੰ ਵੀਡੀਓ ਕਾਲ ਦੇ ਉੱਪਰ ਲੈ ਕੇ ਆਨਲਾਈਨ ਵੀ ਸਿਖਾ ਸਕਦੇ ਹੋ ਔਰ ਵਧੀਆ ਤਰੀਕੇ ਦੇ ਨਾਲ ਤੁਸੀਂ ਉਹਨਾਂ ਨੂੰ ਸਿਖਾ ਕੇ ਉਹਨਾਂ ਤੋਂ ਵਧੀਆ ਪੈਸੇ ਵੀ ਲੈ ਸਕਦੇ ਹੋ। ਜੇਕਰ ਤੁਸੀਂ ਵਧੀਆ ਪੱਗ ਆਨਲਾਈਨ ਸਿਖਾਓਗੇ ਤਾਂ ਰੈਫਰੈਂਸ ਵੀ ਮਿਲਣਗੇ ਔਰ ਤੁਹਾਨੂੰ ਉਹਦੇ ਨਾਲ ਨਾਲ ਪੈਸੇ ਵੀ ਜ਼ਿਆਦਾ ਮਿਲਣਗੇ। ਇਸ ਦੇ ਨਾਲ ਨਾਲ ਤੁਸੀਂ ਆਫਲਾਈਨ ਵੀ ਪੱਗਾਂ ਸਿਖਾ ਸਕਦੇ ਹੋ। ਤੁਸੀਂ ਕਿਸੇ ਦੇ ਘਰ ਵਿਜ਼ਿਟ ਕਰਕੇ ਵੀ ਉਹਨੂੰ ਪੱਗ ਸਿਖਾ ਸਕਦੇ ਹੋ। ਤੁਸੀਂ ਇਸ ਚੀਜ਼ ਦੇ ਪੈਸੇ ਜ਼ਿਆਦਾ ਲੈ ਸਕਦੇ ਹੋ। ਤੁਸੀਂ ਇਹ ਕੋਸ਼ਿਸ਼ ਕਰੋ ਕਿ ਜੋ ਤੁਹਾਡੇ ਕੋਲ ਪੱਗਾਂ ਸਿੱਖਣ ਵਾਲੇ ਆਉਂਦੇ ਨੇ ਉਹਨਾਂ ਦਾ ਇੱਕ ਕਾਮਨ ਟਾਈਮ ਬਣਾਓ।
ਤਾਂ ਕਿ ਉਹ ਲੋਕ ਵੀ ਫਲੈਕਸੀਬਲ ਹੋ ਸਕਣ ਔਰ ਤੁਸੀਂ ਵੀ ਇਸ ਦੇ ਨਾਲ ਫਲੈਕਸੀਬਲ ਹੋਵੋ। ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੇ ਲੋਕ ਪਹਿਲਾਂ ਵੀ ਪੱਗਾਂ ਦਾ ਬਿਜ਼ਨਸ ਕਰਦੇ ਨੇ, ਪੱਗਾਂ ਵੇਚਦੇ ਵੀ ਨੇ, ਪੱਗਾਂ ਬੰਨ੍ਹਦੇ ਵੀ ਨੇ, ਪੱਗਾਂ ਬੰਨ੍ਹਣ ਜਾਂਦੇ ਵੀ ਨੇ ਔਰ ਸਿਖਾਉਂਦੇ ਵੀ ਨੇ। ਤੁਸੀਂ ਇਹ ਵੀ ਨੋਟਿਸ ਕੀਤਾ ਹੋਵੇਗਾ ਕਿ ਉਹਨਾਂ ਵਿੱਚੋਂ ਬਹੁਤ ਸਾਰੇ ਲੋਕ ਸਕਸੈਸਫੁਲ ਹੋ ਜਾਂਦੇ ਨੇ, ਪਰ ਬਹੁਤ ਸਾਰੇ ਐਸੇ ਲੋਕ ਵੀ ਰਹਿ ਜਾਂਦੇ ਨੇ ਜੋ ਸਕਸੈਸਫੁਲ ਨਹੀਂ ਹੋ ਪਾਉਂਦੇ ਔਰ ਬਿਜ਼ਨਸ ਨੂੰ ਬੰਦ ਕਰ ਦਿੰਦੇ ਨੇ। ਆਓ ਹੁਣ ਅਸੀਂ ਇਸ ਤੇ ਚਰਚਾ ਕਰਦੇ ਹਾਂ ਕਿ ਅਜਿਹਾ ਕਿਉਂ ਹੁੰਦਾ ਹੈ। ਇਸ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਹਰ ਕੋਈ ਬੰਦਾ ਪੱਗ ਬੰਨ੍ਹਣ ਦੇ ਵਿੱਚ ਐਕਸਪਰਟ ਨਹੀਂ ਹੁੰਦਾ। ਜਿਵੇਂ ਬਾਕੀ ਬਿਜ਼ਨਸ ਦੇ ਵਿੱਚ ਨੌਲੇਜ ਬਹੁਤ ਜ਼ਰੂਰੀ ਹੈ, ਇਸੇ ਤਰੀਕੇ ਦੇ ਨਾਲ ਪੱਗ ਵਾਲੇ ਬਿਜ਼ਨਸ ਦੇ ਵਿੱਚ ਵੀ ਨੌਲੇਜ ਬਹੁਤ ਜ਼ਰੂਰੀ ਹੈ। ਤੁਹਾਨੂੰ ਦੇਖਦਿਆਂ ਹੀ ਪਤਾ ਲੱਗ ਜਾਣਾ ਚਾਹੀਦਾ ਹੈ ਕਿ ਇਸ ਬੰਦੇ ਨੇ ਕਿਸ ਸਟਾਈਲ ਦੀ ਪੱਗ ਬੰਨ੍ਹੀ ਹੈ, ਕਿਹੜਾ ਕੱਪੜਾ ਬੰਨ੍ਹਿਆ ਹੋਇਆ ਔਰ ਇਸ ਨੂੰ ਕਿੰਨਾ ਟਾਈਮ ਲੱਗਿਆ ਹੋਏਗਾ ਪੱਗ ਬੰਨ੍ਹਣ ਦੇ ਲਈ। ਇਸ ਦੇ ਨਾਲ ਨਾਲ ਤੁਹਾਨੂੰ ਇਹ ਵੀ ਦੇਖਣਾ ਪਏਗਾ ਕਿ ਕਿਹੜੇ ਫੇਸ ਦੇ ਉੱਪਰ ਕਿਸ ਤਰੀਕੇ ਦੀ ਪੱਗ ਜ਼ਿਆਦਾ ਜਚੇਗੀ। ਕਿਸ ਫੇਸ ਦੇ ਉੱਪਰ ਤੁਸੀਂ ਵੱਟਾਂ ਵਾਲੀ ਪੱਗ ਬੰਨੋਗੇ, ਪਟਿਆਲਾ ਸ਼ਾਹੀ ਪੱਗ ਬੰਨੋਗੇ ਜਾਂ ਫਿਰ ਹੋਰ ਕੋਈ ਸਟਾਈਲ ਬੰਨੋਗੇ। ਬਹੁਤ ਸਾਰੇ ਲੋਕ ਪੱਗਾਂ ਨੂੰ ਬੰਨ੍ਹਣਾ ਤੇ ਜਾਣਦੇ ਨੇ, ਪਰ ਉਹਦੇ ਵਿੱਚ ਕੋਈ ਕ੍ਰੀਏਟੀਵਿਟੀ ਨਹੀਂ ਹੁੰਦੀ, ਹੱਥ ਦੀ ਸਫਾਈ ਨਹੀਂ ਹੁੰਦੀ। ਇਸ ਕਰਕੇ ਉਹ ਕਿਤੇ ਨਾ ਕਿਤੇ ਇਸ ਲਾਈਨ ਦੇ ਵਿੱਚ ਪਿੱਛੇ ਰਹਿ ਜਾਂਦੇ ਨੇ। ਇਸ ਲਈ ਆਪਣੇ ਇਸ ਬਿਜ਼ਨਸ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਲੁੱਕ ਦੀ ਸੈਂਸ ਹੋਣੀ ਚਾਹੀਦੀ ਹੈ, ਪੱਗਾਂ ਦੇ ਕੱਪੜੇ ਬਾਰੇ ਪਤਾ ਹੋਣਾ ਚਾਹੀਦਾ, ਪੱਗਾਂ ਦੀ ਪੂਰੀ ਡਿਟੇਲ ਦੇ ਵਿੱਚ ਨੌਲੇਜ ਹੋਣੀ ਚਾਹੀਦੀ ਹੈ ਔਰ ਕਿਹੜੇ-ਕਿਹੜੇ ਰੰਗ ਕਿਸ-ਕਿਸ ਤਰੀਕੇ ਦੇ ਬੰਦਿਆਂ ਦੇ ਉੱਪਰ ਜੱਚਦੇ ਨੇ, ਉਹ ਪਤਾ ਹੋਣਾ ਚਾਹੀਦਾ ਹੈ। ਇਹ ਬਿਜ਼ਨਸ ਤਾਂ ਇੰਨਾ ਕਿ ਜ਼ਿਆਦਾ ਵਧੀਆ ਨੇ, ਸਾਡੇ ਬਹੁਤ ਸਾਰੇ ਭਰਾ ਜਿਹੜੇ ਨੇ ਬਾਹਰ ਸੈਟਲ ਨੇ, ਉਹ ਪੱਗਾਂ ਬਣਾਉਣ ਵਾਸਤੇ ਇੱਥੋਂ ਇੰਡੀਆ ਤੋਂ ਲੋਕਾਂ ਨੂੰ ਉੱਥੇ ਸੱਦਦੇ ਵੀ ਨੇ, ਫਿਰ ਉਹਨਾਂ ਨੂੰ ਉੱਥੇ ਸੈਟਲ ਵੀ ਕਰਾਉਂਦੇ ਨੇ, ਕਿਉਂਕਿ ਪੱਗ ਸਾਡੇ ਪੰਜਾਬੀਆਂ ਦੀ ਸ਼ਾਨ ਆ। ਇਹਦਾ ਕੱਪੜਾ ਵੀ ਪੰਜਾਬ ਤੋਂ ਬਹੁਤ ਵਧੀਆ ਮਿਲਦਾ ਹੈ, ਇਹਦੇ ਸਟਾਈਲ ਵੀ ਪੰਜਾਬ ਤੋਂ ਵੱਖ-ਵੱਖ ਇਲਾਕਿਆਂ 'ਚ ਵੱਖ-ਵੱਖ ਤਰੀਕੇ ਨਾਲ ਬੰਨੇ ਜਾਂਦੇ ਨੇ। ਇਸ ਕਰਕੇ ਬਾਹਰ ਵਾਲੇ ਲੋਕ ਵੀ ਪ੍ਰੈਫਰ ਕਰਦੇ ਨੇ ਕਿ ਇੱਥੋਂ ਹੀ ਕੱਪੜਾ ਮੰਗਾਇਆ ਜਾਏ, ਇੱਥੋਂ ਦੇ ਲੋਕਾਂ ਨੂੰ ਉੱਥੇ ਬੁਲਾਇਆ ਜਾਏ, ਵਿਆਹ ਸ਼ਾਦੀਆਂ ਦੇ ਵਿੱਚ ਵੀ ਬੁਲਾਉਂਦੇ ਨੇ ਔਰ ਨਾਲ ਦੀ ਨਾਲ ਉਹਨਾਂ ਨੂੰ ਸੈਟਲ ਕਰਨ ਦੀ ਵੀ ਕੋਸ਼ਿਸ਼ ਕਰਦੇ ਨੇ। ਦੋਸਤੋ, ਦਸਤਾਰ ਦੇ ਬਿਜ਼ਨਸ ਨੂੰ ਤੁਸੀਂ ਘੱਟ ਇਨਵੈਸਟਮੈਂਟ ਦੇ ਨਾਲ ਵਧੀਆ ਮੁਨਾਫਾ ਕਮਾ ਸਕਦੇ ਹੋ। ਤੁਸੀਂ ਦੇਖਿਆ ਹੋਣਾ ਕਿ ਵੱਖ-ਵੱਖ ਪ੍ਰੋਗਰਾਮਾਂ ਦੇ ਅਕੋਰਡਿੰਗ ਵੱਖ-ਵੱਖ ਤਰੀਕੇ ਦੀਆਂ ਪੱਗਾਂ ਨੂੰ ਕਸਟਮਾਈਜ਼ ਕੀਤਾ ਜਾਂਦਾ ਹੈ। ਜਿਵੇਂ ਕਿ ਤੁਸੀਂ ਦਲੇਰ ਮਹਿੰਦੀ ਨੂੰ, ਮਲਕੀਤ ਸਿੰਘ ਨੂੰ, ਸਤਿੰਦਰ ਸਰਤਾਜ ਨੂੰ ਦੇਖਿਆ ਹੋਵੇਗਾ ਕਿ ਪੱਗਾਂ ਦੇ ਵਿੱਚ ਵੱਖ-ਵੱਖ ਝਾਲਰਾਂ ਲਾਈਆਂ ਨੇ, ਵੱਖ-ਵੱਖ ਤਰੀਕੇ ਦੇ ਜਿਹੜਾ ਲੜ ਦਿੱਤੇ ਨੇ, ਵੱਖ-ਵੱਖ ਤਰੀਕੇ ਦੇ ਸਟਾਈਲ ਬਣਾਏ ਨੇ। ਜੇਕਰ ਤੁਹਾਡੇ ਹੱਥ ਦੇ ਵਿੱਚ ਵਧੀਆ ਸਫਾਈ, ਦਿਮਾਗ ਦੇ ਵਿੱਚ ਵਧੀਆ ਕ੍ਰੀਏਟੀਵਿਟੀ ਹੈ, ਤੇ ਤੁਸੀਂ ਇਸ ਬਿਜ਼ਨਸ ਨੂੰ ਬਹੁਤ ਹੀ ਚੰਗੀ ਤਰ੍ਹਾਂ ਗਰੋ ਵੀ ਕਰ ਸਕਦੇ ਹੋ ਔਰ ਇੰਟਰਨੈਸ਼ਨਲ ਲੈਵਲ ਤੇ ਵਧਾ ਵੀ ਸਕਦੇ ਹੋ। ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.